ਦੇਖੋ ਜੀ, ਆਪਾਂ ਲਾਉਣ ਲੱਗੇ ਹਾਂ ਕਮੀਜ਼ ਤੇ ਫੀਨਿਸ਼ਇੰਗ਼ ਪੱਟੀ। ਫੀਨਿਸ਼ਇੰਗ਼ ਪੱਟੀ ਪੇਸਟਿੰਗ ਜੀ ਵਾਲੀ ਹੈ। ਇਹਦੇ ਨੂੰ ਪ੍ਰੈਸ ਕਰਕੇ ਹੁਣ ਚਿਪਦੀ ਤਾਂ ਹੈ ਨਹੀਂ, ਇਹ ਦੂਸਰੀ ਹੈ, ਹੈ ਨਾ। ਤੇ ਇਹਨੂੰ ਆਪਾਂ ਕਰ ਲਈ ਪ੍ਰੈਸ, ਜਿੱਥੋਂ ਆਪਣੀ ਚਾਕ ਮੁੜਦੀ ਹੈ। ਤੁਸੀਂ ਪ੍ਰੈਸ ਲਾ ਲਿਓ ਕਮੀਜ਼ ਤੇ। ਪ੍ਰੈਸ ਲਾ ਕੇ ਆਪਾਂ ਮਾਰਕਰ ਵੀ ਲਾਤਾ, ਪ੍ਰੈਸ ਦੀ ਟਾਈਮ ਹੀ ਲੱਗੀ ਹੋਈ ਹੈ। ਮਾਰਕਰ ਮੈਂ ਇਸ ਕਰਕੇ ਲਾਇਆ ਵੀ ਤੁਹਾਨੂੰ ਪਤਾ ਲੱਗੇ। ਤੇ ਹੁਣ ਆਪਾਂ ਕਿਵੇਂ ਰੱਖਣੀ ਆ ਫੀਨਿਸ਼ਇੰਗ਼ ਪੱਟੀ, ਗੁੰਮ ਕਿੱਦਾਂ ਲਗਾਉਣੀ ਆ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਜੀ, ਇੱਥੇ ਆਪਣਾ ਹਿੱਪ ਵਾਲਾ ਕੱਪੜਾ ਹੈ ਨਾ, ਜਿਹੜਾ ਆਪਣਾ ਰੱਖਿਆ ਹੁੰਦਾ ਅੰਦਰਲੀ ਸਾਈਡ ਕੱਪੜਾ ਵਧਮਾ ਰੱਖਿਆ ਹੁੰਦਾ, ਆਹ ਸਿਲਾਈ ਲੱਗੀ ਆਪਣੀ ਹਿੱਪ ਦੀ। ਦੇਖੋ, ਇੱਥੇ ਆਪਾਂ ਇਹਨੂੰ ਵਧਮੀ ਰੱਖਣੀ ਆ ਥੋੜ੍ਹੀ ਜਿਹੀ, ਇੰਨੀ ਕੁ ਇੰਚ ਕੁ। ਇੱਦਾਂ ਆਪਾਂ ਨਾਲ ਨਾਲ ਸਿਲਾਈ ਲਗਾ ਲੈਣੀ ਹੈ ਤੇ ਜਿਹੜੇ ਆ ਮਾਰਕਰ ਕੀਤਾ ਹੋਇਆ, ਮਾਰਕਰ ਦੇ ਨਾਲ ਨਾਲ ਰੱਖਣੀ ਆ ਆਪਾਂ ਇੱਦਾਂ ਫੀਨਿਸ਼ਇੰਗ਼ ਪੱਟੀ। ਇੱਦਾਂ ਆਪਾਂ ਸਿਲਾਈ ਲਗਾਉਣੀ ਹੈ ਤੇ ਆਪਣੀ ਇਹ ਗੁੰਮ ਸਿਲਾਈ ਹੋ ਜੂ, ਉੱਪਰ ਸਿਲਾਈ ਨਹੀਂ ਆਊਗੀ। ਜੇ ਆਪਾਂ ਉੱਪਰ ਸਿਲਾਈ ਲਗਾਉਂਦੇ ਆ ਨਾ, ਤਾਂ ਫਿਰ ਉਹ ਸੋਹਣੀ ਨਹੀਂ ਲੱਗਦੀ। ਚਲੋ ਜੀ, ਆਪਾਂ ਸਿਲਾਈ ਲਗਾ ਕੇ ਦਿਖਾਉਂਦੇ ਆ। ਦੇਖੋ ਜੀ, ਇੱਥੇ ਆਪਾਂ ਰੱਖ ਲਈ ਹੈ। ਆਹ ਦੇਖੋ, ਦੋਨੇ ਕੋਰਨਰ ਹੈ, ਹਿੱਪ ਵਾਲਾ, ਸਿਲਾਈ ਵਾਲਾ ਪਾਸਾ, ਤੇ ਆਹ ਆਪਣਾ ਮਾਰਕਰ ਲੱਗਿਆ ਹੋਇਆ। ਤੁਹਾਨੂੰ ਮੈਂ ਦੁਬਾਰੇ ਵੀ ਮਾਰਕਰ ਲਾ ਕੇ ਦਿਖਾਉਂਦੀ ਆ। ਦੇਖੋ ਜੀ, ਆਹ ਮਾਰਕਰ ਲੱਗਿਆ ਹੋਇਆ, ਇਹਦੇ ਨਾਲ ਨਾਲ ਆਪਾਂ ਫੀਨਿਸ਼ਇੰਗ਼ ਪੱਟੀ ਤੇ ਸਿਲਾਈ ਲਗਾਉਣੀ ਹੈ। ਠੀਕ ਹੈ, ਠੀਕ ਹੈ ਜੀ, ਸਮਝ ਆ ਗਈ ਹੋਊ। ਦੇਖੋ ਜੀ, ਦੇਖੋ ਜੀ, ਸਿਲਾਈ ਲੱਗ ਰਹੀ ਹੈ। ਇਸ ਤਰੀਕੇ ਨਾਲ ਆਪਾਂ ਚਾਕ ਦੇ ਐਂਡ ਤੱਕ ਸਿਲਾਈ ਲਗਾਉਣੀ ਹੈ। ਠੀਕ ਹੈ ਜੀ। ਤੇ ਲਾਉਣਾ ਵੀ ਚਾਰੇ, ਮਤਲਬ ਕਿ ਇੱਧਰਲੇ ਘੇਰੇ ਤੇ ਵੀ ਲਗਾਉਣਾ। ਤੇ ਆਪਾਂ ਇਹਨੂੰ ਕਿਵੇਂ ਫੋਲਡਿੰਗ ਕਰਨਾ, ਇਹ ਤਰੀਕਾ ਆਪਾਂ ਦੱਸਦੇ ਹਾਂ ਤੁਹਾਨੂੰ। ਦੇਖੋ, ਆਪਾਂ ਐਂਡ ਤੱਕ ਸਿਲਾਈ ਲਗਾ ਲਈ ਜੀ। ਤੁਹਾਨੂੰ ਪਤਾ ਲੱਗਦਾ ਹੋਊਗਾ, ਆਹ ਆਪਾਂ ਮਾਰਕਰ ਲਗਾਇਆ। ਦੇਖੋ ਜੀ, ਇੱਦਾਂ ਸਾਰੇ ਚਾਕ ਤੇ ਆਪਾਂ ਮਾਰਕਰ ਘੇਰੇ ਤੇ ਲਗਾ ਲਿਆ। ਆਪਾਂ ਘੇਰੇ ਦੀ ਫੀਨਿਸ਼ਇੰਗ਼ ਪੱਟੀ ਲਗਾਉਣੀ ਆ, ਤੁਹਾਨੂੰ ਦੱਸਦੇ ਹਾਂ ਕਿੱਦਾਂ ਲਗਾਉਣੀ ਆ। ਦੇਖੋ ਜੀ, ਇਹਨੂੰ ਕੋਰਨਰ ਕਿੱਦਾਂ ਬਣਾਇਆ ਮੈਂ। ਦੇਖੋ, ਇੱਥੋਂ ਤੱਕ ਧੁਰ ਤੱਕ ਸਿਲਾਈ ਲੱਗੀ ਹੈ। ਇਹਨੂੰ ਇੱਦਾਂ ਫੋਲਡ ਕਰ ਲੈਣਾ। ਦੁਬਾਰਾ ਦੱਸਦੇ ਹਾਂ, ਇੱਦਾਂ ਫੋਲਡ ਕਰ ਲੈਣਾ। ਦੇਖੋ ਜੀ, ਇੱਥੋਂ ਇੱਦਾਂ ਫੋਲਡ ਕਰਨਾ ਇਸ ਤਰੀਕੇ ਨਾਲ। ਕੁਛ ਨਹੀਂ ਕਰਨਾ ਇਹਦਾ, ਇੱਦਾਂ ਆਪਾਂ ਫੋਲਡਿੰਗ ਕਰਨੀ ਆ ਤੇ ਇਹ 'ਤੇ ਸਿਲਾਈ ਲਗਾ ਦੇਣੀ ਆ। ਦੇਖੋ, ਮੈਂ ਫੀਨਿਸ਼ਇੰਗ਼ ਪੱਟੀ ਜਿੰਨਾ ਹੀ ਕੱਪੜਾ ਰੱਖਿਆ ਤੇ ਤਾਂ ਹੀ ਓਨਾ ਕੁ ਮਾਰਕਰ ਕੀਤਾ ਤੇ ਆਪਾਂ ਮਸ਼ੀਨ ਦੇ ਵਿੱਚ ਅਟੈਚ ਕਰ ਲਈ ਫੀਨਿਸ਼ਇੰਗ਼ ਪੱਟੀ, ਸਿਲਾਈ ਲਗਾਉਣੀ ਸ਼ੁਰੂ ਕਰਤੀ। ਧਿਆਨ ਨਾਲ ਸਿਲਾਈ ਲਗਾਉਣੀ ਹੈ। ਬਸ ਆਹ ਜਿਹੜੀ ਆਪਣੀ ਪਾਈਪਿੰਗ ਆ, ਉਹ ਬਾਹਰ ਦਿਖਾਉਣੀ ਆਪਾਂ।
ਐਂਡ ਤੱਕ ਆਪਾਂ ਸਿਲਾਈ ਲਗਾਉਣੀ ਹੈ, ਠੀਕ ਹੈ ਜੀ। ਆਪਾਂ ਐਂਡ ਤੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਆਪਾਂ ਦੇਖੋ ਲਗਾ ਲਈ ਫੀਨਿਸ਼ਇੰਗ਼ ਪੱਟੀ ਇੱਥੋਂ ਤੱਕ, ਤੁਸੀਂ ਦੇਖ ਸਕਦੇ ਹੋ ਐਦਾਂ। ਤੇ ਹੁਣ ਆਪਾਂ ਉਸੇ ਤਰੀਕੇ ਨਾਲ ਫੋਲਡ ਕਰਨੀ ਹੈ, ਇਸੇ ਤਰੀਕੇ ਨਾਲ। ਦੇਖੋ ਇੱਧਰ ਸਿਲਾਈ ਲਗਾ ਲੈਣੀ ਹੈ, ਹਨਾ। ਆਵੇਂ ਇੱਧਰ ਆਪਾਂ ਆਹ ਲਗਾ ਲਿਆ, ਚਾਕ ਲਗਾ ਲਿਆ, ਤੁਹਾਨੂੰ ਦਿਸ ਰਿਹਾ ਹੋਊਗਾ ਹਲਕਾ ਜਿਹਾ। ਤੇ ਇਹਨੂੰ ਆਪਾਂ ਇੱਦਾਂ ਫੋਲਡ ਕਰ ਲਾਂਗੇ, ਇੱਦਾਂ ਸਿਲਾਈ ਲਗਾ ਲਓ। ਦੇਖੋ ਜੀ, ਆਪਾਂ ਇਹ ਕੋਰਨਰ ਤੇ ਵੀ ਇੱਦਾਂ ਲਗਾ ਲਾਂਗੇ। ਦੇਖੋ ਸਿਲਾਈ ਲਗਾ ਲਾਂਗੇ। ਦੇਖੋ ਜੀ, ਆਪਾਂ ਇਹ ਚਾਕ ਤੇ ਵੀ ਇੱਥੇ ਤੱਕ ਲਗਾ ਲਈ, ਹੈ ਨਾ। ਤੇ ਹੁਣ ਆਹ ਚਾਕ ਦੇ ਦੇਖੋ ਹਿੱਪ ਕੋਲੋਂ ਆਪਾਂ ਐਦਾਂ ਕਰ ਲੈਣਾ ਤੇ ਹਿੱਪ ਕੋਲੇ ਆਪਾਂ ਐਦਾਂ ਰੱਖ ਕੇ ਐਦਾਂ ਸਿਲਾਈ ਲਗਾ ਲਾਂਗੇ, ਠੀਕ ਹੈ ਜੀ। ਐਦਾਂ ਸਿਲਾਈ ਲਗਾਉਣੀ ਹੈ। ਦੇਖੋ ਜੀ, ਇੱਦਾਂ ਸਿਲਾਈ ਲਗਾ ਰਹੇ ਹਾਂ, ਠੀਕ ਹੈ ਜੀ। ਐਦਾਂ ਸਿਲਾਈ ਲਗਾਉਣੀ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਫੀਨਿਸ਼ਇੰਗ਼ ਪੱਟੀ ਆਪਾਂ ਸਾਰੇ ਹੈ ਨਾ ਲਾਤੀ। ਦੇਖੋ ਕਿੰਨੀ ਵਧੀਆ ਲਾਈ ਆ ਤੇ ਕਿੰਨੀ ਫੀਨਿਸ਼ਇੰਗ ਆਈ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਚਾਰੋਂ ਸਾਈਡ ਲਗਾਤੀ। ਇਸ ਤਰੀਕੇ ਨਾਲ ਤੁਸੀਂ ਵੀ ਲਗਾ ਸਕਦੇ ਹੋ। ਨੈਕ ਤੇ ਆਪਾਂ ਬਿਲਕੁਲ ਨਹੀਂ ਲਗਾਈ ਹੈ ਨਾ, ਤੇ ਆਪਾਂ ਬਾਜੂ ਤੇ ਲਗਾਈ ਹੈ ਇਸ ਤਰੀਕੇ ਨਾਲ। ਚੈੱਕ ਕਰ ਸਕਦੇ ਹੋ ਫੁੱਲ ਸੂਟ ਦੀ ਲੁੱਕ। ਫੁੱਲ ਸੂਟ ਦੀ ਵੀਡੀਓ ਵੀ ਮੈਂ ਨਾਲ ਅਟੈਚ ਕੀਤੀ ਆ ਤੇ ਆਪਾਂ ਕਮੀਜ਼ ਦੀ ਵੀਡੀਓ ਅਲੱਗ ਤੋਂ ਲਗਾਤੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਕੇ ਤਿਆਰ ਹੋਈ ਆ। ਜੇ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਲਗਾਓਗੇ ਤਾਂ ਬਹੁਤ ਵਧੀਆ ਲੱਗ ਕੇ ਤਿਆਰ ਹੋਊਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਸੀਂ ਦੇਖ ਸਕਦੇ ਹੋ ਮੇਰੇ ਫੁੱਲ ਸੂਟ ਦੀ ਲੁੱਕ ਹੈ ਨਾ, ਫੀਨਿਸ਼ਇੰਗ਼ ਪੱਟੀ ਲਗਾ ਕੇ ਆਪਾਂ ਬਣਾਇਆ ਗਿਆ, ਤਿਆਰ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਜੇਕਰ ਵਧੀਆ ਲੱਗਿਆ, ਕਮੈਂਟ ਜ਼ਰੂਰ ਕਰ ਦਿਓ।